ਰਾਜਪੀਰ ਕੋ ਅੱਛਾ ਕੀ ਗੱਲ ਪੈਨ ਹੋਈ ਸਾਰੀ ਕੁਛ ਨਹੀਂ ਗੱਲ ਕੋਈ ਨਹੀਂ ਮੈਂ ਘਰ ਮੇਰੇ ਘਰ ਵਾਲੇ ਕੰਮ ਤੇ ਗਏ ਹੋਏ ਸੀ ਮੈਂ ਘਰ ਇਕੱਲੀ ਸਾਂ ਤੇ ਮੈਂ ਬੱਚਿਆਂ ਨੂੰ ਨਵਾ ਲੂ ਕੇ ਕੱਪੜੇ ਕੁੱਪੜੇ ਧੋਂਦੀ ਪਈ ਸਾਂ ਮੈਂ ਕੱਪੜੇ ਧੋ ਕੇ ਪਾਣੀ ਲਈਆਂ ਹਜੇ ਤੇ ਇਹ ਆਏ ਦੋ ਰੰ ਲਾ ਲਾ ਕੇ ਆਏ ਮਸ਼ੀਨ ਇਹ ਪਹਿਲਾਂ ਪਹਿਲਾਂ ਕਮਰਾ ਠਾਹਤਾ ਇਧਰੋਂ ਫਿਰ ਕੰਧ ਤੋੜਦੀ ਹੱਦੀ ਕੰਧ ਤੋੜ ਕੇ ਮਸ਼ੀਨ ਲਗਾਈ ਫਿਰ ਬੱਚੇ ਮੇਰੇ ਅੰਦਰ ਹੀ ਇਹਨਾਂ ਇਹ ਵੀ ਨਹੀਂ ਵੇਖਿਆ ਬੱਚਿਆਂ ਨੂੰ ਤਾਂ ਕਹਿੰਦੇ ਥੱਲੇ ਹੀ ਦੇ ਦੇਣਾ ਥੱਲੇ ਹੀ ਦੇ ਦੇਣਾ ਮੈਂ ਕਹ ਥੱਲੇ ਬਾਜੀ ਮੇਰੀ ਗੱਲ ਤੋਂ ਸੁਣੋ ਮੈਂ ਮੇਰੇ ਕਾਰਡ ਵਾਲੇ ਨਾਲਾਂ ਦੇ ਫੇਰ ਗੱਲ ਕਰਿਓ ਬਾਜੀ ਉਹ ਇਹ ਹੀ ਕਿਉਂਦੇ ਹੀ ਕਿ ਇਹ ਕਬਜ਼ਾ ਕਰੀਏ ਮੇਰੇ ਬੱਚਿਆਂ ਤਾਂ ਅੱਖ ਨਹੀਂ ਵੇਖਿਆ ਬੱਚੇ ਮੇਰੇ ਥੱਲੇ ਦੇ ਚਲੇ ਬਸ ਹੋਰ ਕੋਈ ਹੀ ਮੰਕਰਨਾ ਚਾਉਂਨੇ ਆ ਕਾਨੂੰਨ ਮੁਸਾਫ ਦੇਣਾ ਚਾਹੀਦਾ ਸਾਡਾ ਜਿਹੜਾ ਘਰ ਬਾਹਰ ਤੋੜਿਆ ਸਾਡਾ ਘਰ ਬਾਹਰ ਬਣਾਉਣਾ ਚਾਹੀਦਾ ਬਸ ਕਿਦਾਂ ਸਮਾਨ ਕਿਦਾਂ ਬਣਾਇਆ ਹੀ ਕਰਦਾ ਸਮਾਨ ਬਾਜੀ ਹੁਣ ਤੁਹਾਨੂੰ ਵੀਰ ਜੀ ਕੀ ਦੱਸਾਂ 5-500 ਰੁਪਏ ਯਾ ਜੋ ਕਹਤੇ ਤੁਹਾਨੂੰ ਪਤਾ ਹੀ ਆ ਮਹਾ ਤੇ ਚੀਜ਼ਾਂ ਬਣਾਈ ਦੀਆਂ ਕਿਸ ਤਾਂ ਤੇ ਚੀਜ਼ਾਂ ਲੈ ਨਹੀਂ ਆ। ਕਿਸ ਤਾਂ ਨਹੀਂ ਵੇਖਿਆ ਕਿ ਸਾੜੇ ਇੱਕ ਚੀਜ਼ ਤੌਰ ਤੇ ਟੀਵੀ ਤੱਕ ਹਾ ਫ੍ਰਿਜ ਕੋਈ ਚੀਜ਼ ਨਹੀਂ ਰਹਿਣ ਦਿੱਤੀ। ਬੈੱਡ ਤੱਕ ਨਹੀਂ ਰਹਿਣ ਦਿੱਤਾ। ਕੋਈ ਚੀਜ਼ ਸਾੜੀਆਂ ਤੋੜ ਕੇ ਉਹ ਮਾਰੀ। ਇੱਕ ਛੱਟੀ। ਵੇਖੋ ਕਿੰਨੇ ਪੈਸੇ ਆਪਾਂ ਘਰ ਵਾਲਾ ਵੀ ਦਿਹਾੜੀ ਲਾਂਦਾ ਤੁਸੀਂ ਵੀ ਕੰਮ ਕਰਦੇ ਪਰ ਬੱਚਿਆਂ ਦੇ ਨਾਲ ਫਿਰ ਕਿੱਦਾਂ ਘਰ ਦੇ ਵਿੱਚ ਰਾਤ ਕਿੱਦਾਂ ਗੱਡੀ? ਰਾਤ ਬਹੁਤ ਮੁਸ਼ਕਲ ਕੱਡੀ ਫਿਰ ਪਾਜੀ ਹੁਣੀ ਆਏ। ਨੰਬਰ ਦਾ ਸਿੰਘ ਉਹ ਆਏ ਉਹਨਾਂ ਨੇ ਖੜੇ ਆ ਆਪਣੇ ਘਰ। ਫਿਰ ਹਾਨੂੰ ਰਹਿਣ ਦੀ ਦਿੱਤੀ ਜਗਾ ਰੋਟੀ ਪਾਣੀ ਹੀ ਦਿੱਤਾ ਹਰ ਇੱਕ ਚੀਜ਼ ਦਿੱਤਾ ਹਾਂਜੀ ਅਸੀਂ ਤੇਹੀ ਕਹਿੰਦੇ ਆ ਕਿ ਸਾਨੂੰ ਇਨਸਾਫ ਮਿਲਣਾ ਚਾਹੀਦਾ ਸਾਡਾ ਘਰ-ਬਾਰ ਬਚਣਾ ਚਾਹੀਦਾ ਪੰਜਾਬੀ ਵੀਰਾਂ ਕੋਈ ਇਹੀ ਇਨਸਾਫ ਮਿਲਣਾ ਚਾਹੀਦਾ ਮੀਡੀਆ ਵਾਲੇ ਕੋ ਸਾਰੇ ਉਹਨਾਂ ਦੇ ਉਹਨਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਹਾਂਜੀ ਕਾਰਵਾਈ ਪੂਰੀ ਹੋਣੀ ਚਾਹੀਦੀ ਗਰੀਬਾਂ ਨਾਲ ਸਾਡੀਆਂ ਲੱਗਦੀਆਂ ਬਾਸ ਜੀ ਤਾਂ ਮੈਂ ਤਾਂ ਰੋ ਰੋ ਕੇ ਸਭ ਬੱਦ ਸਿਸਾ ਚੰਗੀਆਂ ਦਿੱਤੀਆਂ ਸੀ ਉਹਨਾਂ ਨੂੰ ਜਦੋਂ ਮੇਰੇ ਬੱਚੇ ਥੱਲੇ ਤਾਂ ਲੱਗੇ ਬੱਦ ਸਿਸਾ ਹੀ ਨਿਕਲਦੀ ਹੈ ਗਰੀਬਕ ਬੱਦ ਸਿਸਾ ਨਿਕਲ ਨਹੀਂ ਆ ਹੋੜ ਕੇ ਨਿਕਲ ਨਹੀਂ ਆ ਇਹਨਾਂ ਨੇ ਇਹ ਵੀ ਨਹੀਂ ਸੋਚਿਆ ਮਜਬੀ ਨਹੀਂ ਕੁੱਤੀ ਕਹਿੰਦੇ ਸੀ ਇਹ ਨਹੀਂ ਸੋਚਿਆ ਜੇ ਮਜਬੀ ਨਹੀਂ ਕੁੱਤੀ ਕਹਿੰਦੇ ਵੀ ਇਹਨੇ ਸੋਚਦੇ ਤੁਹਾਡੇ ਘਰ ਜਾਣੀਆਂ ਕਿ ਇਦਾਂ ਦੀਆਂ ਗਾਲਾਂ ਕੱਢ ਕੱਢ ਕੇ ਐ ਕੁਛ ਨਹੀਂ ਦਿੱਤਾ ਉਹਨਾਂ ਨੇ ਹਾਂ ਸਹੀ ਇਹ ਹੀ ਚਾਹੁੰਦੇ ਆ ਕਿ ਹੁਣ ਉਹ ਸਾਫ਼ ਨਹੀਂ ਨਾ ਚਾਹੁੰਦੇ ਜੀ ਨਾਲ ਨਾ ਇਕਲਵੰਤ ਸਿੰਘ ਜੀ ਕੋਲੋਂ ਕੀ ਗੱਲ ਹੋਈ ਸਾਰੀ ਕਦੋਂ ਦੇ ਉੱਤੇ ਰਹਿਣ ਦੇ ਵੀ ਦੱਸ ਦੋ ਸਾਰਾ ਅਸੀਂ 10 12 ਸਾਲ ਤੋਂ ਰਹਿ ਰਹੇ ਹਾਂ ਸਰ ਸਰ ਜੀ ਉਹ 99 ਸਾਰੇ ਸਰਕਾਰ ਬਣੀ ਹੈ ਉਹ ਸੋਚਦੇ ਆ ਕਿ ਇਹ ਥਾਂ ਅਸੀਂ ਕਬਜ਼ੇ ਵਿੱਚ ਲੈ ਲਈਏ ਸਾਰੇ ਸੇਕਾਰਨੀ ਉਹਨਾਂ ਨੇ ਸਾਨੂੰ ਕੁਛ ਦਿਨ ਪਹਿਲਾਂ ਕਿਹਾ ਕਿ ਇਹ ਥਾਂ ਨੂੰ ਛੱਡ ਦਿਓ ਇਹ ਥਾਂ ਪੰਚਾਇਤੀ ਹੈ ਸਰਕਾਰੀ ਹੈ ਸਾਰਾ ਅਸੀਂ ਗਰਦਾਸਪੁਰ ਹੀ ਗਏ ਹੋਏ ਸਾਰੇ ਇਹਨਾਂ ਪਹਿਲਾਂ ਹੀ ਪਰ ਐਪਲੀਕੇਸ਼ਨ ਹੁੰਦੋਂ ਤੱਕ ਇਹਨੇ ਸਾਰੇ ਇਹਨਾਂ ਟਾਇਟਰੀ ਕਰ ਦਿੱਤਾ ਸਰ ਨਾ ਕੋਈ ਸਾਨੂੰ ਨੋਟਿਸ ਭੇਜਿਆ ਨਾ ਕੋਈ ਲੈਕਨੇ ਵਾਲੇ ਆਏ ਸਾਰਾ ਆਪ ਹੀ ਉਹਨਾਂ ਜੀ.ਸੀ.ਪੀ. ਚ ਲਾ ਕੇ ਪਰਗਨ ਸਿੰਘ ਨੇ ਆਪ ਹੀ ਜੀ.ਸੀ.ਪੀ. ਚ ਲਾ ਕੇ ਸਾਰੇ ਆਹ ਦੇ ਦੀ ਕਰ ਦਿੱਤਾ ਘਰ ਦਾ ਕਿੱਦਾਂ ਪੈਸੇ ਜੋੜ ਕੇ ਬਣਾਇਆ ਦੁੱਖ ਤੇ ਲੱਗਦਾ ਜੀ ਹਾਂਜੀ ਹਾਂਜੀ ਦੁੱਖ ਤੇ ਲੱਗਦਾ ਜੀ ਸਮਾਨ ਵੇਖੋ ਸਾਰਾ ਜੋ ਫ੍ਰਿਜ ﺍﻟमारी ਸਭ ਕੁਝ ਜੀ ਮੰਜੇ ਮੁੰਜੇ ਸਭ ਟਾ ਟੇਰੀ ਕਰ ਦਿੱਤੀ ਬੱਚੇ ਜਿਆਦਾ ਛੋੜ ਛੋੜ ਬੱਚੇ ਕਿੱਦਾਂ ਰਾਤ ਕਿੱਦਾਂ ਕੱਢੀ ਔਕੀ ਕੱਟੀ ਹਾਂਜੀ ਹਾਂਜੀ ਬਹੁਤ ਔਕੀ ਕੱਟੀ ਜੀ ਜੇ ਇਹਨਾਂ ਦਾ ਭਲਾ ਹੋਏ ਨੰਬਰਦਾਰ ਸਾਹਿਬ ਜੋ ਘੜਵਾਉਂਦੇ ਨੇ ਸਾਰੇ ਵੇਖੋ ਉਹ ਵੇਖੋ ਟਰਾਲੀ ਇਸ ਦੇ شکل ਆ ਗਏ ਪਰ ਸਾਰਾ ਆਪਣੇ ਘਰ ਵਿੱਚ ਲੈ ਆ ਜਾਂਦੇ ਤੇ ਨਹੀਂ ਤੁਹਾਨੂੰ ਰਹਿਣ ਦੇਣਾ ਤੁਹਾਨੂੰ ਉੱਥੇ ਸਭ ਕੁਝ ਮਿਲੇਗਾ ਰਹਿਣ ਦੇਣ ਨੂੰ ਖਾਣ ਪੀਣ ਨੂੰ ਮਿਲੇਗਾ ਸਾਰਾ ਇਹ ਐਸੇ ਲੋਕਾਂ ਦੇ ਕਾਰਵਾਈ ਹੋਣੀ ਚਾਹੀਦੀ ਹੈ ਕਾਰਵਾਈ ਹੋਣੀ ਚਾਹੀਦੀ ਹੈ ਜੀ ਜ਼ਰੂਰ ਕਾਰਵਾਈ ਹੋਣੀ ਚਾਹੀਦੀ ਹੈ ਮੈਂਤਰਮਨ ਦਰਜੀ ਸਿੰਘ ਨੰਬਰਦਾਰ ਆ ਪਿੰਡ ਪਟਵਾਂ ਦਾ ਅੱਛਾ ਭਾਈ ਕੀ ਗੱਲ ਕੀ ਹੁੰਦੀ ਹੈ ਜਿਸ ਤਿੱਕ ਨੇ ਤੁਸੀਂ ਕਹਿੰਦੇ ਸ਼ਿਕਾਇਤ ਵੀ ਦਰਜ ਕਰਾ ਆ ਗਿਆ ਗ੍ਰੀਟੋ ਆ ਪਤਾ ਨਹੀਂ ਮੈਨੂੰ ਇਹਨਾਂ ਜਾ ਕੇ ਮਤਲਬ ਸ਼ਿਕਾਇਤ ਵੀ ਦਰਜ ਕਰਾਈ ਨਾ ਪਹਿਲਾਂ ਧਮਕੀਆਂ ਦੇ ਘਰ ਛੱਡ ਦਿਓ ਇਹ ਥਾਂ ਸਾਡਾ ਅਸੀਂ ਕਬਜ਼ਾ ਕਰਨਾ ਵਾ ਲਾਲਕੀਰ ਦੇ ਅੰਦਰ ਜਗਾ ਵਾਏ ਮੇਰਾ ਪਿੰਡ ਤਕਰੀਬਨ 70 80 ਪਿੰਸ ਜਿਹੜਾ ਲਾਲਕੀਰ ਦੇ ਅੰਦਰ ਹੀ ਹੈ ਨੰਬਰੀ ਥਾਂ ਕਿਸੇ ਦਾ ਨਹੀਂ ਹੈਗਾ ਇਹ ਵਾਸੇ ਕਬਜ਼ਾ ਕਰਨ ਦੀ ਨੀਤਨਾ ਮਤਲਬ ਇਹਨਾਂ ਦਾ ਆ ਕੇ ਘਰ ਢਾ ਕੇ ਚੰਗੇ ਭਲੇ ਜੱਟ ਪਰਿਵਾਰ ਆ ਜਿਨ੍ਹਾਂ ਨੇ ਮਤਲਬ ਆ ਕੇ ਘਰ ਢਾਇਆ ਵਾ ਗਲਤ ਗੱਲ ਕੀਤੀ ਹੈ ਬਾਕੀ ਇਹਨਾਂ ਨੂੰ ਇਨਸਾਫ ਮਿਲਣਾ ਚਾਹੀਦਾ ਵਾ ਉਹ ਜਿਹੜਾ ਜੀਸੀਬੀ ਚਲਾਉਣ ਆਪ ਖੁਦ ਚਲਾਈ ਹੈ ਪ੍ਰਗਟ ਸਿਕ ਨੇ ਜੀਸੀਬੀ ਖੁਦ ਚਲਾ ਕੇ ਤੇ ਮਤਲਬ ਇਹ ਚੀਜ਼ ਕੀਤੀ ਹੈ ਗਲਤ ਕੀਤਾ ਵਾ ਗਰੀਬ ਦਾ ਵੇਖੋ ਤੁਹਾਡੇ ਸਾਹਮਣੇ ਆ ਕਿਦਾਂ ਸਮਾਨ ਬਣਾਇਆ ਹੋ ਤੋ ਕਿਸ਼ਤਾ ਦੇ ਉਹ ਚਾਰੀ ਘਾੜੂ ਪੁੱਛੇ ਦਾ ਕੰਮ ਕਰਦੀ ਉਹ ਰਾਜਮੇਸ਼ ਜਗੇ ਦੇ ਦਿਹਾੜੀ ਮਿਲ ਗਈ ਲੱਗ ਗਈ ਕਿਤੇ ਕਾਮਕਾਰ ਗੁਰਗਿੱਦਾ ਕੀ ਬਣਾਇਆ ਫ੍ਰਿਜ ਟੁੱਟ ਗਈ ਸਭ ਕੁਛ ਇਹ ਤਿਆਰ ਛੱਡ ਰਛ ਕਰ ਦਿੱਤਾ ਇੱਥੇ ਪਏ ਸੀ ਰਾਤ ਕੰਬਰ ਜਾਈ ਲੈ ਗਏ ਫਿਰ ਉਹ ਆਪਣੇ ਘਰ ਖੜਿਆ ਉਹ ਟਰਾਲੀ ਲਾ ਕੇ ਦਿੱਤੀ ਹੈ ਵੀ ਚਲੋ ਕੋਈ ਰਾਤ ਬੰਦਾ ਇਸ ਬਜ਼ੁਰਗ ਸਵਾਲਿਆ ਵੀ ਕੋਈ ਸਮਾਨ ਨਾ ਕੋਈ ਚੋਰੀ ਕਰ ਲਿਆ ਇਹਨਾਂ ਦਾ ਵੀ ਬੜਾ ਮੋਟਾ ਪੱਜ ਗਿਆ ਟੁੱਟਾ ਪੱਜਾ ਘਰ ਸਵਾਲਿਆ ਰੋਟੀ ਪਾਣੀ ਦਿੱਤਾ ਬਾਕੀ ਇਹ ਵੀ ਜਿੰਨਾ ਚਿਰ ਮਕਾਨ ਨਹੀਂ ਬਣਦਾ ਹੁਣ ਚਿਰ ਮੇਰੇ ਘਰੇ ਰਹਿਣਗੇ ਰੋਟੀ ਪਾਣੀ ਮਿਲੂਗਾ ਬਾਕੀ ਜਲਦੀ ਬਣਾ ਦਿੱਤਾ ਜਾਏਗਾ ਕਿ ਦਾਨੀ ਸੱਜਣ ਕਰੀ ਜਾਂਦੇ ਨੇ ਸੇਵਾ ਕੁਝ ਆਪਣੇ ਲੈਵਲ ਤੇ ਜਿੰਨਾ ਕਰਕੇ ਜਲਦੀ ਇਹਨਾਂ ਨੂੰ ਘਰ ਬਣਾ ਕੇ ਦੇ ਬਾਕੀ ਪ੍ਰਸ਼ਾਸਨ ਤੋਂ ਬੰਕਰ ਦਾ ਇਨਸਾਫ ਦਿੱਤਾ ਜਾਏ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਆ ਜਿਹੜੀ ਮਸ਼ੀਨ ਢਾ ਕੇ ਗਈ ਆ ਮਸ਼ੀਨ ਕਬਜ਼ੇ ਚ ਲੈ ਲਈ ਆ ਉਹ ਥਾਣੇ ਕਾਲਾ ਨਾਲ ਲੱਗ ਗਈ ਆ ਬਾਕੀ ਪੁਲਿਸ ਪ੍ਰਸ਼ਾਸਨ ਨੇ ਮਦਦ ਕੀਤੀ ਆ ਸਾਡੀ ਬਹੁਤ ਮਦਦ ਕੀਤੀ ਆ ਅਸੀਂ ਇਹ ਕਹਿੰਦੇ ਹੁਣ ਵੀ ਜਿਹੜੇ ਬੰਦੇ ਨੇ ਘਰਾਉਣੀ ਹਰਕਤ ਕੀਤੀ ਆ ਉਹਨਾਂ ਨੂੰ ਰੈਸਟ ਕੀਤਾ ਜਾਏ ਤਾਂ ਕਿ ਉਹਨਾਂ ਨੂੰ ਸਬਕ ਮਿਲੇ ਵੀ ਗਾਂ ਮਤਲਬ ਗਰੀਬ ਕਿਸੇ ਦਾ ਧੱਕਾ ਨਾ ਕਰੀਏ ਅਸੀਂ ਇੰਨੀ ਬੇਨਤੀ ਕਰਨਾ ਵੀ ਇਹਨਾਂ ਨੂੰ ਥੋੜਾ ਇਨਸਾਫ ਮਿਲਣਾ ਚਾਹੀਦਾ ਬਸ ਨਾਮ ਜੀ ਮੇਰਾ ਨਾਮ ਗਗਨਦੀਪ ਸਿੰਘ ਕਾਂਗਾ ਜੀ ਅੱਛਾ ਗਗਨ ਜੀ ਵੀਡੀਓ ਤੁਹਾਡੇ ਵੱਲੋਂ ਵਾਇਰਲ ਕੀਤੀ ਜਿਹੜੀ ਨੀਦੇ ਇਹੋ ਜੇ ਸਮੇਂ ਦੇ ਵਿੱਚ ਵੀਡੀਓ ਬਣਾਣੀ ਬੜੀ ਔਖੀ ਅਸੀਂ ਵੀ ਵੀਡੀਓ ਵੇਖ ਕੇ ਤੁਹਾਡੀ ਪਹੁੰਚੇ ਬਿਲਕੁਲ ਜੀ ਉਸੇ ਪਿਓ ਦਾ ਖੂਨ ਨਾ ਰਗਾਂ ਚ ਜਿਸ ਪਿਓ ਨੇ ਇਹ ਵੀਡੀਓ ਬਣਾਇਆ ਸਾਡੇ ਬਜ਼ੁਰਗ ਨੇ ਦਾਦੀ ਲੱਗਦੇ ਸੀ ਪਰ ਭੈਣ ਦੀਆਂ ਜਿਹੜੀਆਂ ਹੁਕਾਂ ਸੀ ਨਹੀਂ ਸੁਣ ਕੇ ਰਹਾ ਗਿਆ ਤੇ ਸੋਚਿਆ ਚਲ ਪਾ ਦਿੰਦੇ ਆ ਕਿ ਇਹ ਇਨਸਾਨੀਅਤ ਦੇ ਕਿਰਫ ਰਿਸ਼ਤੇ ਦੇ ਕੋਲ ਵੀਡੀਓ ਬਣ ਚੋ ਕੋਈ ਨਾ ਕੋਈ ਤੇ ਬਾਤ ਸੁਣੂਗਾ ਤੇ ਬਹੁਤ ਖੁਸ਼ੀ ਹੋਈ ਆ ਲੋਕਾਂ ਨੇ ਹਲਕੇ ਨੇ ਸਾਰਿਆਂ ਬਹੁਤ ਸੰਯੋਗ ਦਿੱਤਾ ਸਪੈਸ਼ੀਲ ਮੀਡੀਆ ਦਾ ਹੀ ਬਹੁਤ ਧੰਨਵਾਦ ਆ ਇਨਾ ਆ ਕੇ ਗਰੀਬ ਦੀ ਸੁਣੀ ਆ ਤੇ ਦੂਰ ਦੂਰ ਤੱਕ ਗੱਲ ਪਹਚਾਈਏ ਅਸੀਂ ਵੀ ਜੇਸੀ ਕੇ ਨਾਲ ਢਹਿ ਢੇਰੀ ਕਰ ਦਿੱਤਾ ਗਿਆ ਪ੍ਰਸ਼ਾਸਨ ਵੱਲੋਂ ਕਾਰਵਾਈ ਕੀਤੀ ਗਈ ਹੈ ਤੁਰੰਤ ਉਹਨਾਂ ਦੇ ਉੱਤੇ ਮੰਗ ਕੀ ਕਰਦੇ ਹੋ ਮੰਗ ਇਹੋ ਕਰਦੇ ਵੀ ਉਹਨਾਂ ਦੀਆਂ ਗ੍ਰਿਫਤਾਰੀਆਂ ਹੋਣੀਆਂ ਚਾਹੀਦੀਆਂ ਨੇ ਉਹ ਜੇਲ੍ਹ 'ਚ ਬੰਦੇ ਹੋਣੇ ਚਾਹੀਦੇ ਨੇ ਜਿਨ੍ਹਾਂ ਬੰਦੇ ਨੇ ਕਬਜ਼ਾ ਕਰਨ ਦੀ ਨੀਤ ਨਾਲ ਜਿਹਦਾ ਗਰੀਬ ਦਾ ਘਰ ਟਾਇਆ ਪਹਿਲਾਂ ਤੇ ਉਹਨਾਂ ਦੀਆਂ ਇਨਕੁਆਰੀਆਂ ਕੀਤੀਆਂ ਜਾਂ ਉਹਨਾਂ ਉਹਨਾਂ ਦੇ ਘਰ ਕਾਦੇ 'ਚ ਬਣੇ ਹੋ ਆਪਣੇ ਘਰਾਂ ਦੇ ਪੇਪਰ ਦਿਖਾਉਣ ਉਹਨਾਂ ਦੇ ਖੁਦ ਨੇ ਇਹ ਅਜ ਕਬਜ਼ਿਆਂ ਦੇ ਘਰ ਕਰਕੇ ਘਰ ਬਣਾਏ ਹੋਣੇ ਇਹ ਗਰੀਬ ਦਾ ਘਰ ਵੀ ਜੇ ਕਿਤੇ ਬਣਿਆ ਤੇ ਬਿਠਾ ਬਣਿਆ ਰਹਿਣ ਦੋ ਜੇ ਤੂੰ ਆ ਮਹਿਲ ਛੱਤ ਲੈਨੇ ਤੇ ਉਹਦਾ ਘਰ ਰਹਿਣ ਦੋ ਪ੍ਰਸ਼ਾਸਨ ਕੋ ਮੈਂ ਇਹੋ ਮੰਗ ਕਰਦਾ ਗਰੀਬ ਦਾ ਘਰ ਬਣੇ ਤੇ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਪ੍ਰਸ਼ਾਸਨ ਨੂੰ ਨਾਲ ਹੋਣਾ ਚਾਹੀਦਾ ਈ ਪ੍ਰਸ਼ਾਸਨ ਆ ਕੇ ਕਾਰਵਾਈ ਕਰਦਾ ਤਾਂ ਕੋਈ ਗੱਲ ਨਹੀਂ ਸੀ ਇਹ ਗੁੰਡਿਆਂ ਵੱਲੋਂ ਕਾਰਵਾਈ ਕੀਤੀ ਗਈ ਹੈ ਮੈਂ ਇਹਨੂੰ ਗੁੰਡਾਗਰਦੀ ਕਾਵਾਂਗਾ ਨੰਗੀ ਗੁੰਡਾਗਰਦੀ ਜਿਹੜੀ ਦਿਨਦੇ ਰਹੀ ਹੋਈ ਹੈ ਪੰਜਾਬ 'ਚ ਕੁਲਵੰਤ ਸਿੰਘ ਪੁੱਤਰ ਸੰਤੋਖ ਸਿੰਘ ਭੰਡਵਾ ਨੇ ਬਿਆਨ ਲਖਿਆ ਪੀ ਮੇਰਾ ਮਕਾਨ ਧਾਤਾ ਉਹਦੇ ਸਬੰਧ 'ਚ ਅਸੀਂ ਉਹ ਰਾਤੀ ਅੰਸਰ ਨੇ ਖਿਲਾਫ ਮਕਾਨ ਕਾਫੀ ਦਰਜ ਕਰਤੀ ਹੈ ਤਪੀਸ਼ ਕਰ ਰਹੇ ਹਾਂ ਜੀ ਸੀ ਪੀ ਜਿਹੜੀ ਜਿਹਨਾਂ ਮਕਾਨਟ ਹੈ ਉਹ ਕਬਜ਼ੇ ਚ ਹੈ ਸਰ ਵੈਸੇ ਕਿੰਨੇ ਸਮੇਂ ਦੇ ਵਿੱਚ ਕਾਰਵਾਈ ਕੀਤੀ ਹੈ ਕਿਉਂਕਿ ਰਾਤੀ ਸ਼ਿਕਾਇਤ ਦਿੱਤੀ ਕਿ ਰਾਤੀ ਕਾਰਵਾਈ ਕਰ ਦਿੱਤੀ 10 ਤੋਂ ਉਸ ਵੇਲੇ ਜਦੋਂ ਬਿਆਨ ਲਖਾਇਆ ਉਸ ਵੇਲੇ ਰਾਤੀ ਕੰਪਲੇਂਟ ਕੀਤੀ ਸੀ ਉਸੇ ਵੇਲੇ ਆਪਾਂ ਪਰਚਾ ਦੱਸਦਾ ਕਿੰਨੇ ਲੋਕਾਂ ਦੇ ਖਿਲਾਫ ਦਰਜ ਹੋਇਆ ਇਹ ਚਾਰ ਲੋਕਾਂ ਦੇ ਖਿਲਾਫ ਦਰਜ ਹੋਇਆ ਹੈ ਕੋਈ ਬੰਦੂ ਵਿਚ ਰੈਸਟ ਪਈ ਨਹੀਂ ਅਜੇ ਤਪੀਸ਼ ਕਰ ਰਹੇ ਹਾਂ ਜੀ ਰੈਸਟ ਨਹੀਂ ਪਈ ਰਿਪੋਰਟ ਕਰ ਰਹੇ ਜੀ ਸੀ ਪੀ ਮੌਕੇ ਤੇ ਰਿਕਵਰ ਹੋਇਆ ਜੀ ਤੋੜ ਜੀ ਨਹੀਂ 12 ਬਾਰਾਂ ਰਿਕਵਰ